ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਮੁਬਾਰਕਬਾਦ ਕਾਹਦੀ? ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਗਿਆ। ਬੁੱਢੇ ਨਾਲੇ ਦਾ ਪਾਣੀ ਬਿਲਕੁਲ ਪੀਣ ਯੋਗ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ ਬੁੱਢਾ ਨਾਲਾ। ਇੱਧਰ ਦਿਖਾ ਕਿਵੇਂ ਬਬਲ ਬਣਦੇ ਨੇ। ਆ ਦਿਖਾਈ ਮਾੜਾ ਜ਼ੂਮ ਕਰਕੇ, ਦੇਖੋ ਹਾਲ। ਮਰਿਆ ਕੁੱਤਾ ਇੱਕ ਪਾਸੇ ਪਿਆ ਦੂਰ ਤੇ ਸਮੈਲ ਇੱਥੇ ਖੜਿਆ ਨਹੀਂ ਜਾ ਰਿਹਾ। ਓਏ ਆਹ ਬੁੱਢਾ ਨਾਲੇ ਦਾ ਹਾਲ ਕਰਤਾ ਉਹ ਪੰਜਾਬੀਓ। ਐਨਜੀਟੀ ਦੱਸੇ ਵੀ ਆਹ ਪੰਜਾਬ ਦੇ ਲੋਕ ਪਾਣੀ ਪੀ ਰਹੇ ਨੇ। ਦੇਖੋ ਕਿਵੇਂ ਉੱਬਲ ਰਿਹਾ ਪਾਣੀ, ਚਿੱਟੀ ਝੱਗ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਮੈਂ ਲੁਧਿਆਣੇ ਖੜਾ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਮੁਬਾਰਕਬਾਦ ਕਾਹਦੀ? ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਗਿਆ। ਸ਼ੁਕਰ ਹੋਇਆ ਉਸ ਪ੍ਰਮਾਤਮਾ ਦਾ, ਬੁੱਢੇ ਨਾਲੇ ਦਾ ਪਾਣੀ ਬਿਲਕੁਲ ਪੀਣ ਯੋਗ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ ਬੁੱਢਾ ਨਾਲਾ। ਆਜੋ ਥੋੜਾ ਜਿਹਾ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਈਏ। ਲਓ ਜੀ, ਦੇਖ ਲਓ ਬੁੱਢਾ ਨਾਲਾ ਕਿੰਨਾ ਸਾਫ਼ ਹੋ ਗਿਆ। ਵਾਹ ਜੀ ਵਾਹ, ਬਿਲਕੁਲ ਸਾਫ਼ ਹੋ ਗਿਆ ਜੀ ਬੁੱਢਾ ਨਾਲਾ। ਬਿਲਕੁਲ ਖੜਿਆ ਜਾ ਰਿਹਾ, ਨੱਕ ਬੰਦ ਕਰਕੇ ਖੜਿਆ ਜਾ ਰਿਹਾ ਇੱਥੇ, ਤੇ ਇੰਨਾ ਬੁੱਢਾ ਨਾਲਾ ਸਾਫ਼ ਕਰਤਾ। ਆ ਸਾਰਾ ਰੋਡ ਆ, ਜਿੰਨੇ ਇੱਥੋਂ ਲੋਕ ਲੰਘਦੇ ਨੇ ਤਾਂ ਨੱਕ ਬੰਦ ਕਰਕੇ ਹੀ ਲੰਘਦੇ ਨੇ ਵਿਚਾਰੇ। ਆਓ ਹੁਣ ਨੇੜੇ ਲੈ ਕੇ ਚੱਲਦੇ ਹਾਂ ਤੇ ਉੱਥੋਂ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਕਹਿੰਦੇ ਆ ਬੁੱਢਾ ਨਾਲਾ ਸਾਫ਼ ਕਰਤਾ। ਹੋ ਸਕਦਾ ਭਾਈ ਬਾਬਾ ਜੀ ਨੇ ਪਿੰਡ ਭੂਖੜੀ ਉੱਥੇ ਕੀਤਾ ਹੋਵੇ, ਪਰ ਆਹ ਅਸਲੀਅਤ ਹੈ। ਆ ਦਿਖਾ ਨੇੜੇ ਕਰਕੇ। ਲਓ ਜੀ, ਕਾਲਾ ਪਾਣੀ ਪੰਜਾਬੀਓ, ਕਾਲੇ ਪਾਣੀ ਦੀ ਸਜ਼ਾ ਕਰਤੀ ਓਏ। ਇੱਧਰ ਦਿਖਾ ਕਿਵੇਂ ਬਬਲ ਬਣਦੇ ਨੇ। ਆ ਦਿਖਾਈ ਮਾੜਾ ਜ਼ੂਮ ਕਰਕੇ, ਦੇਖੋ ਹਾਲ। ਐਨ ਟਿਕਾ ਕੇ ਤੁਹਾਨੂੰ ਅਸੀਂ ਕੈਮਰਾ ਬਣਾ ਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲੈ ਦੇਖੋ ਕਿਵੇਂ ਬੁਲਬੁਲੇ ਬਣਦੇ ਨੇ, ਬੁਲਬੁਲੇ ਬਣ ਬਣ ਉੱਠਦੇ ਨੇ। ਉਹ ਗੰਦ ਦੀਆਂ ਬੋਰੀਆਂ, ਮਰਿਆ ਕੁੱਤਾ ਇੱਕ ਪਾਸੇ ਪਿਆ ਦੂਰ ਤੇ ਸਮੈਲ ਇੱਥੇ ਖੜਿਆ ਨਹੀਂ ਜਾ ਰਿਹਾ। ਓਏ ਆਹ ਬੁੱਢਾ ਨਾਲੇ ਦਾ ਹਾਲ ਕਰਤਾ ਉਹ ਪੰਜਾਬੀਓ। ਲੁਧਿਆਣੇ ਸ਼ਹਿਰ ਦੇ ਬਿਲਕੁਲ ਵਿੱਚ ਨਾਲ ਬਹੁਤ ਨੇੜੇ ਘੰਟਾ ਘਰ ਹੈ। ਘੰਟਾ ਘਰੋਂ ਅਸੀਂ ਇਸ ਪਾਸੇ ਆਏ ਹਾਂ ਵੀ ਤੁਹਾਨੂੰ ਹਾਲਾਤ ਦਿਖਾ ਸਕੀਏ। ਇਹ ਹਾਲ ਹੈ ਪੰਜਾਬੀਓ, ਕਾਲੇ ਪਾਣੀ ਦੀ ਸਜ਼ਾ ਕਰਤੀ ਓਏ, ਮਰ ਗਏ ਓਏ ਜਿਹੜੇ ਕਹਿੰਦੇ ਨੇ ਸਾਫ਼ ਕਰਤਾ। ਦੇਖ ਲਓ, ਆ ਸਿੱਧਾ ਦਿਖਾਓ ਸੀਵਰੇਜ ਦਾ, ਉਹ ਸੀਵਰੇਜ ਦਾ ਢੂਪੂ ਜਿਹਾ ਜਿਹੜਾ ਪੈਂਦਾ ਵਿੱਚ, ਸਾਰੇ ਪਾਸੇ ਕਾਲਾ ਪਾਣੀ, ਬਿਲਕੁਲ ਕਾਲੇ ਪਾਣੀ ਦੀ ਸਜ਼ਾ ਕਰਤੀ ਪੰਜਾਬੀਓ। ਮਾਰੇ ਗਏ, ਪਿੱਟੇ ਗਏ। ਭਗਵੰਤ ਸਿੰਘ ਮਾਨ, ਪੰਜਾਬ ਸਰਕਾਰ ਨਿਗਾਹ ਮਾਰੇ, ਜਿੱਥੇ ਤੱਕ ਨਿਗਾਹ ਜਾਂਦੀ ਹੈ ਸਾਰਾ ਦਿਖਾ ਦਿਓ। ਕਾਲੇ ਪਾਣੀ ਦੇ ਢੇਰ ਲੱਗੇ ਨੇ, ਕਾਲਾ ਪਾਣੀ ਪਾਣੀ ਆ, ਕਾਲੇ ਪਾਣੀਆਂ ਨਾਲ ਗੰਦ ਦੇ ਢੇਰ ਲੱਗੇ ਨੇ ਖੱਬੇ ਹੱਥ। ਆ ਕੱਢ ਕੇ ਗਾਰ ਜਿਹੀ ਇੱਧਰ ਲਾਤੀ ਵੀ ਅਸੀਂ ਕਰ ਰਹੇ ਹਾਂ। ਵਧੀਆ ਕਰਨਾ ਚਾਹੀਦਾ ਭਾਈ, ਇਦੂੰ ਵੱਡਾ ਸਾਫ ਕੰਮ ਕੀ ਹੈ। ਇੱਧਰ ਦਿਖਾ ਸਾਰੇ ਹੀ, ਆ ਦੇਖੋ ਗਾਰ ਕਿਵੇਂ ਲਾਤੀ ਹਨਾ, ਤੇ ਇੱਥੇ ਖੜ ਨਹੀਂ ਹੋ ਰਿਹਾ। ਇਹ ਘੰਟਾ ਘਰ ਤੋਂ ਜਦੋਂ ਅਸੀਂ ਜਲੰਧਰ ਬਾਈਪਾਸ ਨੂੰ ਜਾਂਦੇ ਆ, ਉਹ ਰੋਡ ਹੈ। ਮੈਂ ਕੋਸ਼ਿਸ਼ ਕਰਦਾ, ਮੈਂ ਇੱਕ ਬੋਤਲ ਲੈ ਕੇ ਆਇਆ, ਆ ਦੇਖੋ ਖਾਰੇ ਦੀ, ਵੀ ਜੇ ਇਹ ਭਰੀ ਜਾ ਸਕੇ, ਕਿਉਂਕਿ ਸਮੈਲ ਬਹੁਤ ਗੰਦੀ ਆ ਰਹੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਪੰਜਾਬੀਓ, ਤੁਹਾਨੂੰ ਸੱਚ ਦਿਖਾਉਣ ਦੇ ਲਈ, ਅਸਲੀਅਤ ਦਿਖਾਉਣ ਦੇ ਲਈ ਕੀ ਕੁਛ ਕਰਨਾ ਪੈ ਰਿਹਾ। ਲਓ ਜੀ, ਬੁੱਢੇ ਨਾਲੇ ਦਾ ਗੰਦ, ਬੁੱਢੇ ਨਾਲੇ ਦਾ ਪਾਣੀ ਬਿਲਕੁਲ ਅਸਲੀਅਤ, ਕੋਈ ਵੀਡੀਓ ਤੁਹਾਡੇ ਸਾਹਮਣੇ ਉਤਰ ਕੇ ਭਰ ਕੇ ਲਿਆ। ਬੜਾ ਪਵਿੱਤਰ ਦਰਿਆ ਸੀ, ਕਿਸੇ ਸਮੇਂ ਚ ਕਹਿੰਦੇ ਇਸ਼ਨਾਨ ਕੀਤਾ ਜਾਂਦਾ ਸੀ, ਪਾਣੀ ਲੋਕ ਪੀ ਲੈਂਦੇ ਸੀ। ਆਹਾ ਫੈਕਟਰੀਆਂ ਦਾ ਗੰਦ ਆ ਰਿਹਾ। ਇਹ ਵੀਡੀਓ ਮੈਂ ਐਨਜੀਟੀ ਨੂੰ ਟੈਗ ਕਰੂੰਗਾ, ਹਨਾ? ਐਨਜੀਟੀ ਦੇਖੇ ਹਾਲ, ਐਨਜੀਟੀ ਦੱਸੇ ਵੀ ਆਹ ਪੰਜਾਬ ਦੇ ਲੋਕ ਪਾਣੀ ਪੀ ਰਹੇ ਨੇ। ਲੁਧਿਆਣੇ ਬੁੱਢੇ ਨਾਲੇ ਦਾ ਹਾਲ ਆਹ ਹੋ ਗਿਆ। ਆ ਉਤਰ ਕੇ ਭਰ ਕੇ ਲਿਆਂਦਾ ਸੀ ਪਾਣੀ, ਉਹ ਮਰ ਗਏ ਉਹ ਪੰਜਾਬੀਓ। ਸਰਕਾਰ, ਕੇਂਦਰ ਸਰਕਾਰ ਦੇਖੇ, ਸੈਂਟਰ ਸਰਕਾਰ ਸੋਚੇ, ਹਨਾ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਸੋਚਣ। ਸਾਡਾ ਕੰਮ ਤੁਹਾਡੇ ਤੇ ਉਂਗਲ ਉਠਾਉਣਾ ਨਹੀਂ ਹੈ। ਜਿਹੜੇ ਬਾਬਾ ਜੀ ਕਹਿੰਦੇ ਸੀ ਸਾਫ਼ ਕਰ ਦਾਂਗੇ, ਠੀਕ ਹੈ, ਕਰੋ। ਆਹ ਗਾਰ ਕੱਢ ਕੇ ਉਧਰ ਦਿਖਾਈ, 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 ਉਹ ਦੇਖੋ, ਦਿਖਾ। ਲਓ ਜੀ, ਦੇਖੋ ਹਾਲ, ਦਿਖਾਈ ਮਾੜਾ ਜਿਹਾ, ਓਏ ਹੋਏ ਹੋਏ ਹੋਏ। ਲਓ ਜੀ, ਨਿਰੀ ਜ਼ਹਿਰ ਆ ਗਈ ਪੰਜਾਬੀਓ। ਦੇਖੋ, ਤੁਹਾਡੇ ਪੱਤਣ ਜ਼ਹਿਰੀਲੇ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮਾਰਨੀਆਂ ਨੇ ਇਹਨਾਂ ਨੇ। ਤੁਹਾਡੇ ਪੱਤਣ ਜ਼ਹਿਰੀਲੇ ਕਰਤੇ, ਤੁਹਾਨੂੰ ਜਿਉਣ ਜੋਗਰਾ ਨਹੀਂ ਛੱਡਣਾ। ਦੇਖੋ ਜ਼ਹਿਰ, ਦੇਖੋ ਕਿਵੇਂ ਉਬਲ ਰਿਹਾ ਪਾਣੀ, ਚਿੱਟੀ ਝੱਗ, ਸਾਰਾ ਕੈਮੀਕਲ। ਡੈਰੀਆਂ ਦਾ ਗੋਹਾ ਪੈਣਾ ਬੰਦ ਕੀਤਾ, ਬਹੁਤ ਚੰਗੀ ਗੱਲ ਆ। ਫੈਕਟਰੀਆਂ ਬਾਰੇ ਕੌਣ ਕਰੂਗਾ? ਜਿਹੜੀ ਲੁਧਿਆਣੇ ਦੀ ਚਮੜਾ ਰੰਗਣ ਵਾਲੀ ਇੰਡਸਟਰੀ ਆ, ਗੰਦੀ ਇੰਡਸਟਰੀ, ਉਹ ਤੇ ਰੋਕ ਕੌਣ ਲਾਊਗਾ? ਜਿਹੜਾ ਪੰਜਾਬ ਦੇ ਲੋਕਾਂ ਨੂੰ ਲੁਧਿਆਣਾ ਮਾਰ ਰਿਹਾ, ਉਹ ਤੇ ਰੋਕ ਕੌਣ ਲਾਊਗਾ? ਅੱਧਾ ਰਾਜਸਥਾਨ ਤੋਂ ਪੀੜਤ ਆ, ਪੂਰਾ ਪੰਜਾਬ ਪੀੜਤ ਆ। ਸਾਡੇ ਪੱਤਣ ਜ਼ਹਿਰੀਲੇ ਹੋ ਗਏ। ਆ ਝੱਗ ਨੁਮਾ ਜ਼ਹਿਰ ਹਜੇ ਤੱਕ ਬਣ ਰਹੀ ਆ, ਉਬਲ ਰਿਹਾ ਪਾਣੀ। ਤੁਸੀਂ ਕੈਮਰੇ ਦੇਖ ਰਹੇ ਹੋ, ਤੁਹਾਨੂੰ ਜ਼ੂਮ ਕਰਕੇ ਹੀ ਬਾਰ-ਬਾਰ ਦਿਖਾ ਰਹੇ ਆ ਵੀ ਦੇਖੋ ਹਾਲ। ਲਓ ਦੱਸੋ, ਇਹਦਾ ਕੋਈ ਜਵਾਬਦੇਹ ਹੈ? ਉਹ ਜਵਾਬਦੇਹ ਹੈ, ਉਹ ਲੁੱਟ ਕੇ ਖਾ ਗਏ ਉਹ ਪੰਜਾਬ ਨੂੰ, ਉੱਜੜ ਗਿਆ ਪੰਜਾਬ। ਜਿਹੜੇ ਕਹਿੰਦੇ ਆ ਤੁਸੀਂ ਰੌਲਾ ਰੌਲਾ ਪਾਉਂਦੇ ਹੋ, ਰੌਲਾ ਪਾਉਣ ਜੋਗੇ ਹੋ, ਹੋਰ ਤੁਹਾਡੇ ਕੁਝ ਨਹੀਂ ਪੱਲੇ। ਕੀ ਕਰੀਏ, ਸਾਡੇ ਕੋਲੇ ਪਾਵਰ ਹੈ, ਅਸੀਂ ਕੋਈ ਮਿਨਿਸਟਰ ਆ, ਕੀ ਕਰੀਏ? ਇਹ ਸਰਕਾਰਾਂ ਦੇ ਕੰਮ ਹੁੰਦੇ ਨੇ, ਸਰਕਾਰਾਂ ਨੂੰ ਕਰਨੇ ਚਾਹੀਦੇ ਨੇ। ਉੱਠੋ ਪੰਜਾਬੀਓ, ਉੱਠੋ ਪੰਜਾਬੀਓ, ਉੱਠੋ ਪੰਜਾਬੀਓ। ਅਸੀਂ ਤਾਂ ਤੁਹਾਨੂੰ ਰੌਲਾ ਪਾ ਸਕਦੇ ਹਾਂ, ਹੋਰ ਸਾਡੇ ਪੱਲੇ ਕੱਖ ਨਹੀਂ। ਸਾਰਾ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਹੈ, ਜਿੱਥੇ ਵੀ ਨਿਗਾਹ ਜਾਂਦੀ ਹੈ, ਸਾਰੇ ਪਾਸੇ ਇਹੀ ਹਾਲ ਹੈ। ਕੱਢ ਕੇ ਭਰ ਕੇ ਆ ਸਾਈਡਾਂ ਤੇ ਆ ਕੂੜੇ ਦੇ ਢੇਰ ਲਾ ਦਿੱਤੇ ਗਏ ਨੇ, ਪਰ ਸਫਾਈ ਦੇ ਨਾਂ ਤੇ ਕੱਖ ਨਹੀਂ ਹੋਇਆ, ਕੁਛ ਨਹੀਂ ਹੋਇਆ। ਜਿੱਧਰ ਵੀ ਨਿਗਾਹ ਜਾਂਦੀ ਹੈ ਸਾਰੇ ਪਾਸੇ, ਇੱਕ ਵਾਰ ਫੇਰ ਘੁਮਾ ਦਿੰਨਾ, ਦੇਖੋ ਕਿਵੇਂ ਬੁਲਬੁਲੇ ਬਣ ਰਹੇ ਨੇ, ਕਿਵੇਂ ਉਧਰ ਝੱਗਾਂ ਆ ਰਹੀਆਂ ਨੇ। ਦੇਖੋ ਕਿੰਨਾ ਬੁਰਾ ਹਾਲ ਹੈ। ਇਸ ਪੁਲ ਦੇ ਥੱਲੇ ਉੱਤੋਂ ਲੰਘਣਾ ਮੁਸ਼ਕਲ ਹੈ। ਪਾਣੀ ਰੇ ਪਾਣੀ ਤੇਰਾ ਰੰਗ ਕੈਸਾ, ਆਹ ਦੇਖੋ, ਆਜ ਬਲੂ ਹੈ ਪਾਣੀ ਪਾਣੀ, ਲੋਕ ਗਾਣੇ ਕੱਢਦੇ ਆ। ਆਹਾ ਆ ਕਾਲੇ ਪਾਣੀ ਦੀ ਸਜ਼ਾ। ਲੁਧਿਆਣੇ ਵਾਲਿਓ, ਲੋ ਮਰ ਗਏ, ਤੁਹਾਡਾ ਤੁਹਾਡਾ ਕੁਝ ਨਹੀਂ ਬਚਣਾ ਓਏ, ਹਜੇ ਵੀ ਸੁੱਤੇ ਪਏ ਹੋ। ਪੰਜਾਬ ਸਰਕਾਰ ਜੀ ਧਿਆਨ ਦਿਓ, ਐਨਜੀਟੀ ਇਸ ਮਸਲੇ ਤੇ ਧਿਆਨ ਦੇਵੇ, ਮੋਦੀ ਸਰਕਾਰ ਧਿਆਨ ਦੇਵੇ, ਕਿਉਂ ਸਾਨੂੰ ਮਾਰਨ ਤੇ ਤੁਲੇ ਹੋ? ਇਹ ਪੰਜਾਬੀਆਂ ਨੇ ਨੱਬੇ ਪਰਸੈਂਟ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ, ਅੱਜ ਉਹ ਪੰਜਾਬੀ ਤੁਹਾਨੂੰ ਚੰਗੇ ਕਿਉਂ ਨਹੀਂ ਲੱਗ ਰਹੇ? ਅਸੀਂ ਫੈਕਟਰੀਆਂ ਤੋਂ ਕੀ ਲੈਣਾ ਹੈ? ਕਦੀ ਅਰਬਨ ਅਸਟੇਟ ਦਾ ਰੌਲਾ ਪੈਂਦਾ ਹੈ, ਕਦੀ ਫੈਕਟਰੀਆਂ ਅਸੀਂ ਬੰਦ ਕਰਨ ਨੂੰ ਕਹਿੰਦੇ ਆ, ਉਹ ਨਹੀਂ ਹੁੰਦੀਆਂ। ਚਮੜਾ ਰੰਗਣ ਵਾਲੀਆਂ ਫੈਕਟਰੀਆਂ ਨੇ ਤੁਹਾਡਾ ਨਾਸ ਕਰਤਾ। ਪੂਰੀ ਦੁਨੀਆ 'ਚ ਜਿਹੜੀਆਂ ਬੈਨ ਨੇ, ਉਹ ਆ ਕੇ ਪੰਜਾਬ ਦੇ ਵਿੱਚ ਖੋਲ੍ਹ ਦਿੱਤੀਆਂ ਜਾਂਦੀਆਂ ਨੇ। ਸੋ ਪੰਜਾਬੀਓ, ਅਖੀਰ ਦੇ ਵਿੱਚ ਇੰਨੀ ਕੁ ਬੇਨਤੀ ਕਰੂੰਗਾ ਕਿ ਭਾਈ ਇੱਕ ਦੂਜੇ ਦਾ ਸਾਥ ਦੇ ਦਿਓ। ਹਜੇ ਤੱਕ ਦੇਖ ਲਓ, ਵੀਡੀਓ ਕਦ ਦੀ ਚੱਲ ਰਹੀ ਹੈ, ਹਜੇ ਤੱਕ ਇੱਥੇ ਇਦਾਂ ਹੀ ਉਬਾਲੇ ਆ ਰਹੇ ਨੇ।
ਸੋ ਲੁਧਿਆਣੇ ਦਾ ਗੰਦ, ਪੂਰੇ ਲੁਧਿਆਣੇ ਦੀ ਇੰਡਸਟਰੀ ਦਾ ਗੰਦ, ਸੀਵਰੇਜ ਦਾ ਗੰਦ ਸਾਰਾ ਇਸ ਬੁੱਢੇ ਦਰਿਆ 'ਚ ਪੈ ਰਿਹਾ। ਮਾਫ ਕਰੀਂ ਬੁੱਢੇ ਦਰਿਆ, ਅਸੀਂ ਇਸ ਪੰਜਾਬ ਦੇ ਵਾਸੀ ਹਾਂ ਜਿਹੜੇ ਕਿ ਤੇਰੀ ਸਫਾਈ ਨਹੀਂ ਰੱਖ ਸਕੇ, ਅਸੀਂ ਤੈਨੂੰ ਸਾਫ਼ ਨਹੀਂ ਰੱਖ, ਤੂੰ ਪਵਿੱਤਰ ਦਰਿਆ ਸੀ, ਅਸੀਂ ਤੇਰੀ ਪਵਿੱਤਰਤਾ ਨੂੰ ਦਾਗ ਲਾਤਾ। ਸੋ ਸਾਡੀਆਂ ਸਰਕਾਰਾਂ ਸਮੇਂ-ਸਮੇਂ ਤੇ, ਜਦੋਂ ਦਾ ਪੰਜਾਬੀ ਸੂਬਾ ਬਣਿਆ ਉੱਨੀ ਸੌ ਛਿਆਹਠ ਤੋਂ ਅੱਜ ਤੱਕ, ਕੋਈ ਅਜਿਹਾ ਬੰਦਾ ਨਹੀਂ ਆਇਆ ਜਿਹੜਾ ਪੰਜਾਬ ਦੀ ਠੋਕ ਕੇ ਗੱਲ ਕਰ ਸਕੇ, ਜਿਹੜਾ ਪੰਜਾਬੀ ਪੰਜਾਬੀ ਬੋਲੀ ਦੀ ਗੱਲ ਕਰ ਸਕੇ, ਪੰਜਾਬੀ ਦੀ ਗੱਲ ਕਰ ਸਕੇ। ਸਾਨੂੰ ਸਾਰੇ ਉੱਜੜਨ ਵਾਲੇ ਮਿਲੇ ਨੇ ਤੇ ਅੱਜ ਆਹ ਕਾਲੇ ਪਾਣੀ ਨੇ ਸਾਡਾ ਭਵਿੱਖ ਤਬਾਹ ਕਰ ਦੇਣਾ। ਬਸ ਇੰਨੀਆਂ ਕੁ ਬੇਨਤੀਆਂ ਤੇ ਬਾਬਾ ਜੀ ਨੂੰ ਮੇਰੀ ਸਤਿਕਾਰ ਸਹਿਤ ਬੇਨਤੀ ਕਿ ਇਸ ਪਾਸੇ ਧਿਆਨ ਦਿਓ, ਇੰਡਸਟਰੀਆਂ ਦਾ ਗੰਦਾ ਪਾਣੀ ਬੰਦ ਕਰਾਓ। ਅੱਜ ਮੈਂ ਪੂਰੇ ਪੰਜਾਬ ਨੂੰ ਅਸਲੀਅਤ ਦਿਖਾਈ ਹੈ, ਆਹ ਬੁੱਢੇ ਦਰਿਆ ਦੀ ਅਸਲੀਅਤ ਹੈ, ਆਹ ਬੁੱਢੇ ਦਰਿਆ ਦੀ। ਜੇ ਪਿੱਛੋਂ ਕਹਿੰਦੇ ਸਾਫ਼ ਕਰਤਾ ਭੂਗੜੀ ਤੋਂ, ਤਾਂ ਫਿਰ ਆਹ ਗੰਦ ਭਾਈ ਆ ਕਿੱਥੋਂ ਰਿਹਾ? ਉਹ ਸਾਹਮਣੇ ਹੁਣ ਡਿੱਗ ਰਿਹਾ ਤੁਹਾਡੇ ਸਾਹਮਣੇ, ਆ ਜਿਹੜਾ ਤੁਹਾਨੂੰ ਕੈਮਰੇ ਤੇ ਬਾਰ-ਬਾਰ ਮੈਂ ਦਿਖਾ ਰਿਹਾ। ਆ ਜੰਗਲੀਆਂ ਬੂਟੀਆਂ ਜੇ ਸਫਾਈ ਹੁੰਦੀ ਹੁੰਦੀ, ਆ ਦੱਸੋ, ਆ ਜਿਹੜੀ ਇਹ ਬੂਟੀ ਜਿਹੀ ਹੁੰਦੀ ਆ, ਕਿਹੜੀ ਬੂਟੀ ਕਹਿੰਦੇ ਨੇ ਇਹਨੂੰ, ਜੰਗਲੀ ਬੂਟੀ, ਇਹ ਕਿੱਥੋਂ ਆਉਂਦੀ ਆ? ਹਨਾ, ਆ ਤੁਰੀ ਆ ਰੁੜੀ ਆਉਂਦੀ ਹੈ, ਦੇਖ ਲਓ। ਬਸ ਇਸ ਵੀਡੀਓ ਦੇ ਆਖਰ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਧੋਖੇ 'ਚ ਨਾ ਰੱਖੋ, ਉੱਠ ਕੇ ਪੰਜਾਬ ਦਾ ਸਾਥ ਦਿਓ। ਪੰਜਾਬ ਨੂੰ ਜੋ ਚਾਹੀਦਾ ਸਾਫ਼ ਪਾਣੀ, ਸਾਫ਼ ਹਵਾ, ਹਨਾ, ਵਾਤਾਵਰਨ ਸਾਫ਼, ਉਹ ਚੀਜ਼ਾਂ ਦਿਓ। ਤੁਹਾਡਾ ਧੰਨਵਾਦ। ਸਤਿ।